ਇਸਤਕਬਾਲ, welcome, welcome, thank you very much. ਮੈਂ ਹੁਣ ਬੇਨਤੀ ਕਰੂੰਗਾ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਨੂੰ ਕਿ ਉਹ ਸਾਨੂੰ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਦੀ ਇਜਾਜ਼ਤ ਦੇਣ ਜੀ। ਇਜਾਜ਼ਤ ਦੇ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਦਿਨ ਆ। ਜੇ ਅਸੀਂ ਗੱਲ ਕਰਾਂਗੇ ਕਿਉਂ, ਕਿਉਂਕਿ ਹਰ ਵਾਈ ਦਾ ਇੱਕ ਕਾਰਨ ਹੁੰਦਾ ਆ। ਅੱਜ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਦੌਰ ਚੱਲ ਰਿਹਾ। ਹਰ ਸਕੂਲ ਸਮਾਰਟ ਸਕੂਲ ਬਣ ਰਿਹਾ। ਬੱਚਿਆਂ ਵਾਸਤੇ ਖੁੱਲੇ ਤੇ ਹਵਾਦਾਰ ਕਮਰੇ, ਉਹਨਾਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ, ਹਰ ਸਕੂਲ ਦੇ ਵਿੱਚ RO, inverter ਔਰ smart classroom, projector, interactive panel. ਜੇਕਰ ਮੈਂ ਆਪਣੇ ਸਕੂਲ ਦੀ ਗੱਲ ਕਰਾਂ ਤੇ ਸਾਡਾ school, we are lucky, we are blessed ਕਿ ਸਰਦਾਰ ਕਰਮਜੀਤ ਸਿੰਘ ਰਿੰਟੂ, ਉਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਮੈਡਮ ਪ੍ਰਿਯੰਕਾ ਜੀ ਔਰ ਉਹਨਾਂ ਦੇ ਨਾਲ ਗੁਰਪ੍ਰੀਤ ਕਟਾਰੀਆ ਜੀ, ਮੈਡਮ ਸੱਗਰ ਜੀ, ਇਹ ਸਾਰੇ ਰਲ ਕੇ ਇੱਕ ਉਪਰਾਲਾ, ਇੱਕ ਮਿਸ਼ਨ ਦੇ ਤੌਰ ਤੇ ਲਿਆ ਕਿ ਅਸੀਂ ਅੰਮ੍ਰਿਤਸਰ ਦਾ ਕੋਈ ਵੀ ਸਕੂਲ ਜਿਹੜਾ ਉਹ ਇਸ ਤਰ੍ਹਾਂ ਦਾ ਨਹੀਂ ਰਹਿਣ ਦੇਣਾ ਕਿ ਜਿਹਦੇ ਵਿੱਚ ਆਧੁਨਿਕ ਸੁਵਿਧਾਵਾਂ ਨਾ ਹੋਣ। ਜੇ ਫਾਊਂਡੇਸ਼ਨ ਨੀਂਹ ਮਜ਼ਬੂਤ ਹੋਊਗੀ ਤੇ ਤਾਂ ਹੀ ਉੱਪਰਲੀਆਂ ਮੰਜ਼ਿਲਾਂ ਜਿਹੜੀਆਂ ਉਹ ਹੋਰ ਵਧੀਆ ਤਰੀਕੇ ਨਾਲ ਬਣ ਸਕਦੀਆਂ।
ਨੂੰ ਚੰਗੀ ਸਿੱਖਿਆ ਦੇ ਕੇ ਹੀ ਇਹ ਪਾੜੇ ਨੂੰ ਪੂਰਿਆ ਜਾ ਸਕਦਾ। ਭੈਣ ਜੀ ਗੁਰਮੀਤ ਕੌਰ ਨੂੰ ਔਰ ਉਹਨਾਂ ਦੇ ਸਾਰੇ ਟੀਚਿੰਗ ਸਟਾਫ ਨੂੰ, ਨਾਨ ਟੀਚਿੰਗ ਸਟਾਫ ਨੂੰ, ਕਿ ਜਿਨ੍ਹਾਂ ਦੀ ਮਿਹਨਤ ਬਦੌਲਤ ਅੱਜ ਇਹ ਜਿਹੜੇ ਵਿੱਤੀ ਤੌਰ ਤੇ ਪਛੜੇ ਏਰੀਏ ਨੇ, ਉੱਥੋਂ ਦੇ ਬੱਚਿਆਂ ਨੂੰ ਵੀ ਸਮੇਂ ਦੇ ਹਾਣੀ ਬਣਾਇਆ ਜਾ ਰਿਹਾ। ਔਰ ਜਿਸ ਤਰੀਕੇ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਨੇ ਕਿਹਾ ਕਿ ਇਹ ਬੱਚਿਆਂ ਨੂੰ ਉਸ ਕਾਬਲ ਬਣਾਇਆ ਜਾਵੇ ਕਿ ਇਹ ਵੱਡੇ ਵੱਡੇ ਪ੍ਰਾਈਵੇਟ ਸਕੂਲ ਜਿੱਥੇ ਲੱਖਾਂ ਰੁਪਈਆ ਫੀਸਾਂ ਨੇ, ਉਹਨਾਂ ਬੱਚਿਆਂ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਜਿੱਥੇ ਜਜ਼ਬੇ ਵਾਲੇ ਲੋਕ ਨੇ, ਜੇ ਇੱਥੋਂ ਦੇ ਬੱਚੇ ਚੰਗੀ ਸਿੱਖਿਆ ਲੈ ਕੇ ਚੰਗੀਆਂ ਨੌਕਰੀਆਂ ਲੈਣ, ਜੋ ਇਹ ਸਕੂਲਾਂ ਲਈ, ਇੱਥੋਂ ਦੇ ਬੱਚਿਆਂ ਲਈ, ਇਸ ਏਰੀਏ ਲਈ, ਮਾਪਿਆਂ ਲਈ ਕੰਮ ਕਰ ਰਹੇ ਨੇ, ਉਹ ਕਾਬਲੇ ਤਾਰੀਫ ਹੈ। ਜਿਹੜੀ ਪੰਜਾਬ ਸਿੱਖਿਆ ਸਕੂਲ ਔਰ ਹਾਈ ਸਕੂਲ ਦੇ ਦੋਨੋਂ ਪ੍ਰਿੰਸੀਪਲ ਔਰ ਸਟਾਫ ਬਹੁਤ ਜਜ਼ਬੇ ਦੇ ਨਾਲ, ਬੜੀ ਜ਼ੀਲ ਦੇ ਨਾਲ ਇਹ ਕੰਮ ਕਰ ਰਹੇ ਨੇ। ਇੱਥੇ ਖੁਸ਼ੀ ਦੇ ਨਾਲ ਆਪਣੇ ਮਨ ਨੂੰ ਸਕੂਨ ਦੇਣ ਦੇ ਲਈ ਇਦਾਂ ਦੇ ਪ੍ਰਿੰਸੀਪਲ, ਇਦਾਂ ਦੇ ਟੀਚਰ ਚਾਹੀਦੇ ਆ ਕਿ ਜਿਨ੍ਹਾਂ ਨੂੰ ਬੱਚਿਆਂ ਦੀ ਸੇਵਾ ਕਰਕੇ ਮਨ ਨੂੰ ਖੁਸ਼ੀ ਮਿਲੇ। ਉਪਕਾਰ ਸੇਤੀ ਖੁਸ਼ੀ ਨਾਨਕਾ ਕਾਰਜ ਸਾਰ, ਕਿ ਜਿਹੜਾ ਕੰਮ ਚੱਟੀ ਬੱਧਿਆਂ ਚੱਟੀ ਭਰਨੀ ਆ, ਬੱਧੋ ਰੁੱਕ ਕੇ ਕਰ।
ਪੰਜਾਬ ਗਵਰਨਮੈਂਟ ਸਕੂਲ, ਇਹ ਵੱਡੀ ਗੱਲ ਹੈ ਜੀ। ਜ਼ਬਰਦਸਤ ਕਲੈਪਿੰਗ ਦੇ ਨਾਲ ਸਵਾਗਤ, ਇਸਤਕਬਾਲ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਦੀ ਖੁਸ਼ੀ ਆ ਕਿ ਕਦੀ ਤਵੱਕੋ ਨਹੀਂ ਕੀਤੀ ਹੁੰਦੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਇੰਨੇ ਹੋਣਹਾਰ ਪ੍ਰਿੰਸੀਪਲ, ਟੀਚਰ ਹੋ ਸਕਦੇ ਆ। ਇਹ ਜਿਹੜੀ ਪਰਸੈਪਸ਼ਨ ਲੋਕਾਂ 'ਚ ਆ, ਉਹਨੂੰ ਅਸੀਂ ਤੋੜਨਾ ਵਾ। ਅਸੀਂ ਲੋਕਾਂ ਨੂੰ ਦੱਸਣਾ ਕਿ ਅਸੀਂ ਜਿਹੜੇ ਮਹਿੰਗੇ ਮਹਿੰਗੇ ਪ੍ਰਾਈਵੇਟ ਸਕੂਲ ਨੇ, ਉਹਨਾਂ ਨਾਲੋਂ ਹਰ ਪੱਖ 'ਚ ਹੀ ਅਸੀਂ ਅੱਗੇ ਆ। ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਵੀ ਕਹੀ ਸੀ ਕਿ ਇੱਕ ਇੰਗਲਿਸ਼ ਦਾ ਬੜਾ ਹਊਆ, ਅੱਜ ਇੱਥੇ ਇਹਨਾਂ ਉਹ ਵੀ ਕਰ ਵਿਖਾਇਆ ਕਿ ਇੰਨੀ ਫਲੂਐਂਟ ਔਰ ਇੰਨੀ ਵਧੀਆ ਵੋਕੈਬਲਰੀ ਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਸਪੀਚ ਕਰ ਸਕਦੇ ਨੇ।
ਇਸ ਤੋਂ ਬਾਅਦ ਸ਼ਿਵ ਲਾਲ, ਫਿਫਥ ਕਲਾਸ ਦੇ ਵਿੱਚ ਫਸਟ ਪੋਜੀਸ਼ਨ ਬੱਚੇ ਨੇ ਹੋਲਡ ਕੀਤੀ ਹੈ।
ਹਾਂਜੀ ਸਰ।
ਇਸ ਤੋਂ ਬਾਅਦ ਗੁਰਦਿੱਤਾ, karate second position district level.
ਮੈਂ ਆਪਣੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਇੰਚਾਰਜ ਬਲਵਿੰਦਰ ਕਾਲਾ ਜੀ, ਵਾਰਡ ਨੰਬਰ 9 ਤੋਂ ਇੰਚਾਰਜ ਮੇਰੀ ਛੋਟੀ ਭੈਣ ਸ਼ਿਵਾਨੀ ਸੱਗਰ ਜੀ, ਸਰਦਾਰ ਗੁਰਪ੍ਰੀਤ ਸਿੰਘ ਕਟਾਰੀਆ ਜੀ ਔਰ ਸਾਰੇ ਹੀ ਸਾਥੀ ਇੱਥੇ ਅੱਜ ਪਹੁੰਚੇ ਨੇ। ਤੇ ਅੱਜ ਸਰਕਾਰ ਵੱਲੋਂ ਇੱਕ ਬਹੁਤ ਹੀ ਮੁੱਖ ਉਦੇਸ਼ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜਾ ਸਾਡੇ ਵੀਰ ਕਰਮਜੀਤ ਸਿੰਘ ਰਿੰਟੂ ਜੀ ਨੇ ਇੱਥੇ ਅੱਜ ਸਰਕਾਰੀ ਸਕੂਲ ਵਿੱਚ ਸਮਾਰਟ ਕਲਾਸਿਸ ਦਾ ਉਦਘਾਟਨ ਕਰਕੇ ਇੱਥੋਂ ਦੇ ਬੱਚਿਆਂ ਨੂੰ ਔਰ ਮਾਪਿਆਂ ਨੂੰ, ਸਕੂਲ ਵਾਲਿਆਂ ਨੂੰ ਇਹ ਸਮਰਪਿਤ ਕੀਤਾ ਹੈ। ਮੈਂ ਸਮਝਦੀ ਹਾਂ ਕਿ ਬਹੁਤ ਵੱਡਾ ਦਿਨ ਹੈ ਸਰਕਾਰ ਵੱਲੋਂ ਔਰ ਜਿਨ੍ਹਾਂ ਦੇ ਕਰ ਕਮਲਾਂ ਤੋਂ, ਜਿਨ੍ਹਾਂ ਦੇ ਹੱਥਾਂ ਤੋਂ ਇਹ ਉਦਘਾਟਨ ਹੋਇਆ, ਮੈਂ ਜਾਣਦੀ ਹਾਂ, ਉਹਨਾਂ ਦੇ ਨਾਲ ਕੰਮ ਕਰਦੀ ਹਾਂ, ਕਰ ਚੁੱਕੀ ਹਾਂ। ਮੈਨੂੰ ਪਤਾ ਜਿਹੜਾ ਕੰਮ ਜਦੋਂ ਉਹ ਆਪਣੇ ਹੱਥ ਵਿੱਚ ਲੈਂਦੇ ਨੇ ਤੇ ਉਸ ਕੰਮ ਦੀ ਗਤੀ ਨੂੰ ਕੋਈ ਰੋਕ ਨਹੀਂ ਸਕਦਾ। ਨਿਰਪੱਖ ਤਰੀਕੇ ਨਾਲ, ਇਮਾਨਦਾਰੀ ਦੇ ਨਾਲ, ਬਹੁਤ ਪੈਸ਼ਨ ਦੇ ਨਾਲ ਬਹੁਤ ਪ੍ਰੇਮ ਭਾਵ ਦੇ ਨਾਲ ਉਹ ਕੰਮ ਕਰਦੇ ਨੇ। ਬਹੁਤ ਦੁਖੀ ਹੁੰਦੇ ਨੇ ਜਿਹੜੇ ਬਾਰ-ਬਾਰ ਆਉਂਦੇ ਨੇ ਔਰ ਕਹਿੰਦੇ ਨੇ ਕਿ ਕਿਸੇ ਸਕੂਲ ਵਿੱਚ ਫੋਨ ਕਰ ਦਿਓ ਕਿ ਫੀਸ ਥੋੜੀ ਮਾਫ ਹੋ ਜਾਏ। ਮੈਂ ਤੁਹਾਨੂੰ ਸਾਰੇ ਹੀ ਪੇਰੈਂਟਸ ਨੂੰ, ਟੀਚਰਸ ਨੂੰ, ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇੱਥੋਂ ਦੀਆਂ ਜੋ ਵੀ ਉਪਲਬਧੀਆਂ ਤੁਸੀਂ ਵੇਖਿਆ, ਸਾਡੇ ਬੱਚਿਆਂ ਦੇ ਸਰਕਾਰੀ ਸਕੂਲਾਂ ਦੇ 100% ਰਿਜ਼ਲਟ ਰਹੇ ਨੇ।